ਏ ਜੀ ਇਹ ਚਰਚ ਮਸੀਹ ਕਲੀਸੀਆ ਪਿੰਡ ਵਡਾਲਾ ਭਟੇਵੜ ਦਾ ਮਸਲਾ ਹੈ ਤੇ ਮੇਰਾ ਨਾਮ ਸੈਮੂਅਲ ਮਸੀਹ ਆ ਇਹ ਸੜਕੇ ਕੋਈ ਸਵਾ 4 ਵਜੇ ਦੇ ਕਰੀਬ ਮੈਂ ਇੱਥੇ ਸਾਹਮਣੇ ਕੰਬਰੀਜਰ ਲੰਮੇ ਪਿਆਰ ਜੀ ਨਾਲ ਮੇਰੇ ਵਾਈਫ ਬੱਚੇ ਸਾਰੇ ਇੱਥੇ ਸੀ ਤੇ ਮੇਰੇ ਪਾਪਾ ਤੇ ਬਾਕੀ ਮੰਮੀ ਸਾਰੇ ਅੰਦਰ ਹਾਲ ਚ ਲੇਟੇ ਤੇ ਸਵਾ 4 ਵਜੇ ਕਰੀਬ ਕੋਈ ਬੜੀ ਜਿਆਦੀ ਆਵਾਜ਼ ਆਈ ਹੈ ਗੋਲੀ ਦੀ ਇੱਕ ਛੀ ਸ਼ਾਟ ਟੁੱਟਣ ਦੀ ਤੇ ਮੈਂ ਉਸੇ ਵੇਲੇ ਇਹਨਾਂ ਨੂੰ ਫੋਨ ਕਰਕੇ ਅੰਦਰੋਂ ਮੇਰੇ ਚੋਟ ਲੱਗੀ ਸੱਟ ਲੱਗੀ ਹੈ ਗੋਡੇ ਤੇ ਮੇਰੇ ਕੋ ਉੱਠ ਨਹੀਂ ਜਾਂਦਾ ਐਕਸੀਡੈਂਟ ਕਰਕੇ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਬਾਹਰ ਉੱਠ ਕੇ ਵੇਖੋ ਜਰਾ ਕੀ ਕੀ ਚੱਕਰ ਹੈ ਇਹਨਾਂ ਬਾਹਰ ਆ ਕੇ ਦੇਖਿਆ ਥੋੜਾ ਪਤਾ ਪਤਾ ਕੀਤਾ ਬਾਹਰ ਗਲੀ 'ਚ ਵੀ ਜਾ ਕੇ ਦੇਖਿਆ ਤੇ ਕੋਈ ਮਿਲਿਆ ਨਹੀਂ ਬੰਦਾ ਉਸ ਤੋਂ ਬਾਅਦ ਅਸੀਂ ਫਿਰ ਇਹ ਗੱਡੀ ਵੱਲ ਧਿਆਨ ਹੀ ਨਹੀਂ ਗਿਆ ਵੀ ਗੱਡੀ ਦਾ ਸ਼ੀਸ਼ਾ ਟੁੱਟਾ ਤੇ ਬਾਅਦ ਵਿੱਚ ਫਿਰ ਸੋ ਗਏ ਸਵੇਰੇ 7:30 ਵਜੇ ਫਿਰ ਜਦੋਂ ਉੱਠੇ ਤੇ ਗੱਡੀ ਦਾ ਸ਼ੀਸ਼ਾ ਵੇਖਿਆ ਵੀ ਗੱਡੀ ਦਾ ਸ਼ੀਸ਼ਾ ਕਾਹਦੇ ਨਾਲ ਟੁੱਟਾ ਜਿਦੋਂ ਇਹਦੀ ਪਾਲਪ ਕੀਤੀ ਅਹੀਂ ਤੇ ਉੱਥੇ ਸਾਡੇ ਸਾਹਮਣੇ ਉੱਥੇ ਬਾਥਰੂਮ ਦੇ ਸਾਹਮਣੇ ਗੋਲੀ ਮਿਲੀ ਸਾਨੂੰ। ਅਸਲ ਦੀ ਗੋਲੀ ਜਿਹੜੀ ਦੀ ਉਹ ਮਿਲੀ ਫਿਰ ਅਸੀਂ ਉਹ ਦੇਖੀ ਤੇ ਅਪਰੋਚ ਇਧਰ ਉਧਰ ਦੇਖਣ ਲੱਗੇ ਵੀ ਕਿਦੋਂ ਫਿਰ ਇਹ ਲਾਗੇ ਗਵੰਡੀ ਦੇ ਕੈਮਰੇ ਕੋਲੇ ਚੈੱਕ ਕਰਾਏ। ਉਹ ਕੈਮਰੇ ਦੇ ਵਿੱਚ ਬੰਦਾ ਤੇ ਕੋਈ ਨਹੀਂ ਆਇਆ ਉਸ ਟਾਈਮ ਦੇ ਵਿੱਚ ਪਰ ਗੋਲੀ ਚੱਲਣ ਦੀ ਆਵਾਜ਼ ਰਿਕਾਰਡ ਹੋਈ ਹੈ। ਤੇ ਉਸ ਤੋਂ ਬਾਅਦ ਹੀ ਸਾਰੇ ਸਰਚ ਕੀਤਾ ਤੇ ਉੱਪਰ ਦੇਖਿਆ ਤੇ ਉਹ ਸਾਹਮਣੇ ਉੱਪਰ ਮੁਗਿਆ ਡਾਕਟਰ ਜਿਹਦੇ ਵਿੱਚ ਇੱਕ ਅਪਲਾਈ ਰੱਖੀ ਹੈ। ਉਸ ਲੱਕੜ ਦੀ ਭਲਾਈ ਆ ਉਹਦੇ ਉੱਪਰ ਇੱਕ ਹੋਰ ਫਾਈਬਰ ਦੀ ਸ਼ੀਟ ਆ ਉਹਦੇ ਉੱਪਰ ਇੱਕ ਹੋਰ ਉਤੋਂ ਕਵਰ ਕੀਤਾ ਜੀ ਉਹਨੂੰ بارش ਵਾਸਤੇ ਨਾ ਦੋ ਤਿੰਨ ਚੀਜ਼ਾਂ ਪਈਆਂ ਉਹਦੇ ਵਿੱਚੋਂ ਉਪਰੋਂ ਕਿੰਨੇ ਗੋਲੀ ਚਲਾਈ ਆ ਸਿੱਧੀ ਉਹ ਦੋਹਾਂ ਤਿੰਨਾਂ ਚੀਜ਼ਾਂ ਨੂੰ ਪਾਰ ਕਰਦੀ ਹੋਈ ਸਿੱਧੀ ਗੱਡੀ ਦੇ ਸ਼ੀਸ਼ੇ ਤੇ ਵੱਟ ਕੇ ਤੇ ਗੇਟ ਨੂੰ ਮਾਰ ਕੇ ਉੱਥੇ ਡੇਗੀ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਕਰਵਾਇਆ ਤੇ ਫਿਰ ਸਾਰੇ ਪੁਲਿਸ ਨੂੰ ਇਤਲਾਹ ਦਿੱਤੀ ਐ ਤੇ ਉਹਨਾਂ ਨੇ ਕੋਲ ਦਰਖਾਸਤ ਲਿਖਾਈ ਜੀ ਮੌਕਾ ਵੇਖਣਾ ਹੈ ਮੌਕਾ ਵੇਖਣਾ ਹੈ ਪੁਲਸ ਵਾਲੇ ਮੌਕਾ ਵੇਖਣ ਆਏ ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਕੋਈ ਸ਼ੱਕ ਪੁਰਾਣੀ ਕੋ ਰੰਜਿਸ਼ ਦੇ ਕੋਈ ਚਰਚਾ ਮਾ ਸਾਡੀ ਤੇ ਕੋਈ ਕਿਸੇ ਦੇ ਨਾਲ ਇੱਥੇ ਤੁਸੀਂ ਲੋਕਲ ਇਨਕੁਆਇਰੀ ਕਰ ਸਕਦੇ ਕਿਸੇ ਦੇ ਨਾਲ ਕੋਈ ਅਜੇ ਤੱਕ ਕੋਈ ਕੋਈ ਚੀਜ਼ ਦੀ ਗੱਲ ਨਹੀਂ ਹੋਈ 30 ਸਾਲ ਤੋਂ ਪੁਰਾਣਾ ਚਰਚਾ ਚੱਲ ਰਿਹਾ ਚਰਚੇ ਨੂੰ ਲੈ ਕੇ ਹੋਵੇ ਵਿਵਾਦ ਕੀ ਚਰਚੀ ਨਹੀਂ ਲੱਗਣ ਦੇਣਾ ਨਹੀਂ ਇਦਾਂ ਦਾ ਕੋਈ ਵਿਵਾਦ ਨਹੀਂ ਇਦਾਂ ਦੇ ਆਪਣੇ ਸਾਰੇ ਲਾਗੇ ਜੋ ਵੀ ਆ ਸਹਿਮਤ ਆ ਆਪਣੇ ਆਂ ਦੀ ਬਹੁਤ ਸਾਰੇ ਸਹਿਮਤ ਆ ਕੋਈ ਚੱਕਰੀ ਇਹੋ ਜਿਹਾ ਪੁਰਾਣਾ ਚਰਚਾ ਚੱਲ ਰਿਹਾ ਕੋਈ ਅੱਜ ਨਵਾਂ ਨਹੀਂ ਹੈ ਕੋਈ ਬੱਚੀ ਕੁ ਤਿੰਨ ਸਾਲ ਹੋ ਗਏ 25 30 ਸਾਲ ਹੋ ਗਏ ਬਿਲਡਿੰਗ ਨੂੰ ਕੋਈ 20 22 ਸਾਲ ਹੋ ਗਏ ਨੇ ਚਰਚ ਚੱਲਦੇ ਨੂੰ ਇੱਥੇ ਕੋਈ ਤਿੰਨ ਸਾਲ ਹੋਈ ਗਏ ਕੌਣ ਚਲਾਉਂਦਾ ਚਰਚ ਚਰਚ ਮੇਰੇ ਬਾਬਾ ਸਾਹਿਬ ਹੈ ਪਸ਼ਾ ਸਤਾਰਨ ਸਿੰਘ ਜੀ ਠੀਕ ਹੈ ਜੀ ਹਾਂਜੀ ਤੇ ਪੁਲਿਸ ਵੱਲੋਂ ਹੁਣ ਕੀ ਸਵਿਛਨ ਦਿੱਤਾ ਗਿਆ ਤੁਹਾਨੂੰ ਪੁਲਿਸ ਨੇ ਆਏ ਹੀ ਉਹਨਾਂ ਵੈਰੀਫਿਕੇਸ਼ਨ ਕਰਕੇ ਤੇ ਰਫੜ ਦਾਖਲ ਕਰ ਲਈ ਆ ਜੋ ਕੀ ਨਹੀਂ ਐਫ ਆਈ ਆਰ ਹੋਈ ਆ ਜਾਂ ਤਾਂ ਇਹ ਰਫੜ ਨਹੀਂ ਆ ਜੇ ਲੋਜ ਹੋਈ ਐਫ ਆਈ ਆਰ ਦੇ ਵਾਸਤੇ ਹੀ ਕਰ ਰਹੇ ਆ ਗੱਲ ਉਹ ਕਹਿੰਦੇ ਕਿ ਐਫ ਆਈ ਆਰ ਮਤਲਬ ਕਿ ਅਨਪਛਾਤੇ ਦੀ ਹੀ ਰਫੜ ਦਰਜ ਕਰ ਲਈ ਆ ਕਿ ਅਨਪਛਾਤੇ ਬੰਦੇ ਨੇ ਮਤਲਬ ਕਿ ਗ ਤੇ ਪਰ ਜੇ ਬੰਦੇ ਦਾ ਕੁਝ ਕਨਫਰਮ ਨਹੀਂ ਹੋ ਰਿਹਾ ਕਿ ਕਿਹੜਾ ਬੰਦਾ ਸੀ ਕਿਸ ਵਜ੍ਹਾ ਨਾਲ ਕਿਉਂ ਜਾਂ ਕੋਈ ਮਤਲਬ ਕੋਈ ਸਾਡੇ ਨਾਲ ਕੋਈ ਰੰਝੀਸ਼ ਆ ਜਾਂ ਚਰਚਲ ਆ ਕੋਈ ਜਾਂ ਕਿਦਾਂ ਹੈ ਨਹੀਂ ਤੁਹਾਨੂੰ ਇਸ ਤੇ ਸ਼ੱਕ ਨਹੀਂਗਾ ਤੁਸੀਂ ਵੀ ਅਨੁਪਛਾਤੇ ਤਰਖਾਹ ਦਿੱਤੀ ਹੋਈ ਹੈ ਅਨੁਪਛਾਤੇ ਤਰਖਾਹ ਦਿੱਤੀ ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ ਨਾ ਸਾਡੀ ਕਿਸੇ ਨਾਲ ਕੋਈ ਰੰਝੀਸ਼ ਨਾ ਕਰੀ ਕੋਈ ਝਗੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਪਹਿਲੇ ਦਿਨੀ ਕੋਈ ਇੰਜ ਦੀ ਵਾਰਦਾਤ ਹੋਈ ਕਦੀ ਇਸ ਤੋਂ ਪਹਿਲਾਂ ਅਜੇ ਤੱਕ ਕੋਈ ਨਹੀਂ ਹੋਈ ਠੀਕ ਹੈ ਜੀ 25-30 ਸਾਲ ਤੋਂ ਚੱਲ ਰਹੀ ਹੈ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੁਣ ਤੁਸੀਂ ਕੀ ਮੰਨ ਕਰਦੇ ਹੋ ਅਸੀਂ ਮੰਗੇ ਨਹੀਂ ਕਰਦੇ ਕਿ ਇਸ ਮਾਮਲੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਤੇ ਦੋਸ਼ੀ ਦਾ ਪਤਾ ਲਾ ਕੇ ਉੱਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਸਾਡਾ ਦਿਨ ਦਿਹਾੜਾ ਆਉਣ ਵਾਲਾ ਵਾ ਸਾਨੂੰ ਕੁਝ ਇਹ ਵੀ ਡਾਊਟ ਹੈ ਕਿ ਇਹ 크리스마ਸ ਨੂੰ ਮਤਲਬ ਕਿ ਆਉਣ ਵਾਲਾ ਹੈ ਤਾਂ ਉਹਦੇ ਮੱਦੇ ਨਜ਼ਰ ਰੱਖਦੇ ਹੋਏ ਕੋਈ ਇਸ ਤਰ੍ਹਾਂ ਦਾ ਕਿਸੇ ਨੇ ਮਤਲਬ ਕਿ ਡਰੋਨ ਵਾਲਾ ਲਾ ਲੋ ਕਿ ਡਰੋਨ ਦਾ ਤੁਮ ਕੌਣ ਦਾ ਵੀ ਇਹ ਨਾ ਕਰਨਾ ਜਾਂ ਕੁਝ ਵੀ ਲਾ ਲੋ ਇਸ ਤਰ੍ਹਾਂ ਦਾ ਪਰ ਇਸ ਤਰ੍ਹਾਂ ਦੀ ਧਮਕੀ ਵਗੈਰਾ ਤਾਂ ਨਹੀਂ ਆਈ ਇਸ ਤਰ੍ਹਾਂ ਦੀ ਕੋਈ ਧਮਕੀ ਕੋਈ ਨਹੀਂ ਹੈ ਠੀਕ ਹੈ ਸਿਰਫ ਤੁਹਾਨੂੰ ਆਪਣੇ ਵੱਲੋਂ ਹੀ ਸ਼ੱਕ ਕਰੀਏ ਸਾਨੂੰ ਇਸ ਤਰ੍ਹਾਂ ਸ਼ੱਕ ਹੈ ਵੀ ਮਤਲਬ ਹੋ ਸਕਦਾ 크ਿਸਮਸ ਦਾ ਕਰਕੇ ਜਾਂ ਡਰਾਉਣ ਵਾਸਤੇ ਧੰਕਾਉਣ ਵਾਸਤੇ ਕਿਉਂਕਿ ਕੁਝ ਪਿੱਛੇ ਵੀ 크ਿਸਮਸ ਦੇ ਵਿੱਚ ਨਾ ਮਤਲਬ ਕਿ ਇੱਥੇ ਕਈ ਸ਼ਰਾਰਤੀ ਅੰਸਰ ਜਦੋਂ ਫੰਕਸ਼ਨ ਚੱਲਦਾ ਹੁੰਦਾ ਰਾਤ ਦੀ ਫੇਅਰ ਮੀਟਿੰਗ ਦੇ ਵਿੱਚ ਬਾਹਰ ਗਲੀ 'ਚ ਆ ਕੇ ਭੁਲੇੜਬਾਜ਼ੀ ਕਰਦੇ ਆ ਤੇ ਸਾਨੂੰ ਇਸ ਕਰਕੇ ਥੋੜਾ ਸ਼ੱਕ ਹੈ ਕਿ ਹੋ ਸਕਦਾ ਉਹਦੇ ਉਹਨੂੰ ਮੱਦੇ ਨਜ਼ਰ ਹੱਦੇ ਹੋਈ ਡਰਾਉਣ ਵਾਸਤੇ ਮਤਲਬ ਇੱਕ ਡਰਾਵੇ ਦੇ ਤੌਰ ਤੇ ਕੰਮ ਕੀਤਾ ਹੋਵੇ ਅੰਸਰ ਬਾਕੀ ਕੋਈ ਜਾਣੀ ਵਾਲੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਮਾਲੀ ਦੇਖੋ ਜੀ ਹੁਣ ਤੇ ਚਲੋ ਬਾਈ ਚਾਂਸ ਹੀ ਵੈਸੇ ਕਹੇ ਵਲੇ ਇੱਥੇ ਵੀ ਸੁੱਤੇ ਹੁੰਦੇ ਆ ਵਾਰ ਤੇ ਅੱਜ ਤੇ ਚਲੋ ਗੱਡੀ ਲੱਗੀ ਹੀ ਅਸੀਂ ਕਮਰਿਆਂ ਦੇ ਵਿੱਚ ਹੀ ਤੇ ਗੱਡੀ ਦਾ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਤੇ ਬਾਕੀ ਜਾਨੀ ਤੇ ਕੋਈ ਨੁਕਸਾਨ ਨਹੀਂ ਹੈ ਜੇ ਫਿਲਹਾਲ ਹੋਇਆ ਪਰ ਅੱਗੇ ਸਾਨੂੰ ਇਹ ਖਤਰਾ ਹੈ ਕਿ ਹੋ ਸਕਦਾ ਕਿਸੇ ਬੰਦੇ ਨੇ ਸਾਡੇ ਉੱਤੇ ਵਾਰ ਕੀਤਾ ਹੋਵੇ ਜਾਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਪਰ ਉਹ ਚਲੋ ਬਾਈ ਚਾਂਸ ਬਚ ਗਏ ਆ ਤੇ ਅਸੀਂ ਚਾਹੁੰਦੇ ਆ ਕਿ ਪੁਲਿਸ ਆਪਣੀ ਅੱਗੇ ਵੰਦੀ ਕਾਰਵਾਈ ਸੋਲਿਡ ਕਾਰਵਾਈ ਕਰੇ ਤੇ ਜਿਹੜੀ ਦੋਸ਼ੀ ਆ ਉਹਨਾਂ ਦੇਤੇ ਪ੍ਰੋਪਰ ਐਫ ਆਈ ਆਰ ਹੋ ਕੇ ਪਰਚਾ ਦਰਜ ਹੋਵੇ। ਹਾਂਜੀ ਸਾਰੇ ਜਿਹੜੇ ਬਟਾਲਾ ਪਿੰਟੇ ਵੱਲ ਚਰਚੇ ਗੋਲੀ ਚੱਲੀ ਆ ਪਰਸੋਂ 17 ਤਰੀਕ ਨੂੰ ਸਵੇਰੇ। ਠੀਕ ਹੈ ਉਹਦਾ ਉਸ ਬਾਰੇ। ਉਹਦੇ ਬਾਰੇ ਸਾਡੇ ਮੌਕਾ ਵੇਖਿਆ ਜੀ। ਬਾਕੀ ਤਾਂ ਤੇਜ਼ ਚੱਲ ਰਿਹਾ ਜੋ ਸਾਹਮਣੇ ਆਗਾ। ਉਹਦੇ ਬਾਰੇ ਦੱਸਣਾ ਜਦੋਂ ਪਿਆਰ ਤੇ ਸਾਹਮਣੇ ਜੋ। ਉਹ ਚੱਲ ਪਾਉਂਦੇ ਜੀ। ਨਹੀਂ ਦੱਸੋ। ਚਲੋ। ਧੰਨਵਾਦ।